ਮੈਂ ਕਹਿੰਦਾ ਤੁਸੀਂ ਇੱਥੇ ਬੈਠੇ ਆ ਨਾ, ਤੁਹਾਡੇ 'ਚ ਬੜੇ ਵੀਰ ਨੇ ਜਿਹੜੇ ਚਾਹੁੰਦੇ ਆ ਯਾਰ ਕੈਨੇਡਾ ਜਾਣਾ ਹੈ, ਹਜੇ ਵੀ ਹੈਗੇ ਬੜੇ ਇੱਛਾ ਰੱਖਦੇ। ਕੋਈ ਕਹਿੰਦਾ ਅਮਰੀਕਾ ਜਾਣਾ ਹੈ, ਪਰ ਇੰਨੇ ਤੁਸੀਂ ਨਹੀਂ ਤਰਸਦੇ ਅਮਰੀਕਾ ਲਈ ਜਿਹੜੇ ਅਮਰੀਕਾ ਵਾਲੇ ਤਰਸਦੇ ਆ ਇੰਡੀਆ ਆਉਣ ਵਾਸਤੇ। ਜਿੱਦਣ ਇੰਡੀਆ, ਮੈਂ ਤੁਹਾਨੂੰ ਦੱਸਦਾ, ਸਾਡਾ ਇੱਕ ਬੰਦਾ ਨਾ, ਮੈਂ ਅਮਰੀਕਾ ਸੀ ਗੁਰਦੁਆਰਾ ਸਾਹਿਬ, ਅਸੀਂ ਉੱਥੇ ਇੱਕ ਗੁਰਦੁਆਰਾ ਬਣਾਇਆ ਮੈਰੀਲੈਂਡ ਵਿੱਚ, ਤੇ ਮੈਂ ਜਾਂਦਾ ਰਿਹਾ ਉੱਥੇ ਕਈ ਸਾਲ, ਮੈਂ ਰਿਹਾ ਦੋ ਤਿੰਨ ਦਿਨ। ਸਾਡਾ ਇੱਕ ਬੰਦਾ ਬਾਰਡਰ ਬੂਡਰ ਟੱਪ ਕੇ ਮੈਨੂੰ ਜਾਣਦਾ ਸੀ, ਉਹ ਉੱਥੇ ਪਹੁੰਚਿਆ ਤੇ ਐਦਾਂ ਮੈਂ ਬੈਠਾ, ਮੈਨੂੰ ਮਿਲਿਆ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਮੇਰੇ ਕੋਲ ਆ ਗਿਆ। ਮੈਂ ਕਿਹਾ ਆ ਗਿਆ? ਕਹਿੰਦਾ ਪਹੁੰਚ ਗਿਆ। ਮੈਂ ਕਿਹਾ ਉਹ ਜਿਹੜੇ ਕੈਂਪ ਕੁੰਪ ਚੋਂ ਬਚ ਕੇ ਨਿਕਲ ਆਇਆ? ਕਹਿੰਦਾ ਨਿਕਲ ਆਇਆ। ਜੰਗਲਾਂ ਜੁੰਗਲਾਂ ਦਾ ਰਾਹ, ਕਹਿੰਦਾ ਬਾਹਲੇ ਔਖੇ ਹੋਏ, ਛੇ ਮਹੀਨੇ ਲੱਗੇ ਅਮਰੀਕਾ ਪਹੁੰਚ, ਛੇ ਮਹੀਨਿਆਂ 'ਚ ਪਹੁੰਚਿਆ। ਪਹਿਲਾ ਹੀ ਦਿਨ, ਪਹਿਲਾ ਹੀ ਦਿਨ ਸਿੱਧਾ ਏਅਰਪੋਰਟ ਤੋਂ ਉੱਤਰ ਕੇ ਮੇਰੇ ਕੋਲ ਆਇਆ। ਛੇ ਮਹੀਨੇ ਧੱਕੇ ਖਾ ਕੇ ਅਮਰੀਕਾ ਪਹੁੰਚਿਆ। ਮੈਂ ਬੈਠਾ, ਮੈਂ ਕਿਹਾ ਫਿਰ ਹੁਣ ਕੀ ਵਿਚਾਰ ਹੈ? ਕਹਿੰਦਾ ਬਸ ਹੁਣ ਪੱਕੇ ਹੋ ਕੇ ਇੰਡੀਆ ਜਾਣਾ ਹੈ। ਕਹਿੰਦਾ ਬਸ ਪੱਕੇ ਹੋ ਜਾਈਏ, ਇੰਡੀਆ ਚੱਲੀਏ। ਮੈਂ ਕਿਹਾ ਆਹੀ ਰਹਿ ਗਿਆ।